ਆਗੂ ਹੁਣ ਜਾ ਕੇ ਕਿਤੇ ਮਿਲਿਆ, ਜਿਹਦੇ ਸੁਣ ਕੇ ਬੋਲਾਂ ਨੂੰ ਲੱਗੇ ਤਖਤ ਦਿੱਲੀ ਦਾ ਹਿੱਲਿਆ। ਮਾਵਾਂ ਬਿਰਲੇ ਜੰਮਦੀਆਂ ਨੇ ਜਿਹੜੇ ਕੌਮ ਨੂੰ ਹੱਕ ਦਿਵਾਉਂਦੇ, ਭਾਈ ਅੰਮ੍ਰਿਤਪਾਲ ਜਿਹੇ ਆਗੂ ਸੁੱਤੀ ਕੌਮ ਜਗਾਉਂਦੇ। ਝੁਕਾ ਕੇ ਸੀਸ ਲਵਾ ਕੇ ਹਾਜ਼ਰੀਆਂ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ। ਦਾਸ ਬੀਬੀ Beant Kaur Khalsa M A। Bhai Sahib Bhai Amritpal Singh ji ਜਿਹੜੇ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਖਲੋਤੇ ਨੇ, ਉਹਨਾਂ ਦਾ ਚੋਣ ਨਿਸ਼ਾਨ ਮਾਈਕ ਹੈ, ਪੁਰਾਤਨ ਮਾਈਕ ਹੈ ਜਿਹੜਾ ਉਹ ਬਾਰਾਂ ਨੰਬਰ ਤੇ ਆਵੇਗਾ। ਤੁਸੀਂ ਬਾਰਾਂ ਨੰਬਰ ਦਾ ਸਵਿੱਚ ਨੱਪ ਕੇ ਭਾਈ ਸਾਹਿਬ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਾ ਹੈ। ਮੈਂ ਭਾਈ ਸਾਹਿਬ ਦੇ ਨਾਲ ਬਤੀਤ ਕੀਤੇ ਉਹ ਅਮੋਲਕ ਯਾਦਗਾਰ ਪਲ ਤੁਹਾਡੇ ਨਾਲ ਸਾਂਝੇ ਕਰਨੀ ਚਾਹੁੰਦੀ ਹਾਂ। ਜਦੋਂ ਭਾਈ ਸਾਹਿਬ ਨੇ ਖਾਲਸਾ ਵਹੀਰ ਸ਼ੁਰੂ ਕੀਤਾ, ਉਸ ਵੇਲੇ ਭਾਈ ਸਾਹਿਬ ਜੀ ਦੇ ਨਾਲ ਸਾਡੇ ਜਥੇ ਦੀ ਮੁਲਾਕਾਤ ਹੋਈ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਪਵਨਪ੍ਰੀਤ ਸਿੰਘ ਜੀ, ਉਹਨਾਂ ਨੂੰ ਅਸੀਂ ਨਗਮਾ ਭੇਜਿਆ ਵੀ ਅਸੀਂ ਜਥੇ ਦਾ ਨਵਾਂ ਨਗਮਾ ਰਿਕਾਰਡ ਕੀਤਾ ਹੈ ਖਾਲਸਾ ਵਹੀਰ। ਉਸ ਤੋਂ ਬਾਅਦ ਭਾਈ ਸਾਹਿਬ ਜੀ ਨੇ ਆਪ ਸਾਡਾ ਨਗਮਾ ਸੁਣਿਆ। ਸਾਡਾ ਪਹਿਲਾ ਜਥਾ ਸੀ ਜਿਹਦਾ ਨਗਮਾ ਤੇ ਉਸ ਨਗਮੇ ਦਾ ਪੋਸਟਰ ਭਾਈ ਸਾਹਿਬ ਨੇ ਆਪਣੇ ਹੱਥੀਂ ਰਿਲੀਜ਼ ਕੀਤਾ। ਅਸੀਂ ਇੰਗਲੈਂਡ ਦੀ ਧਰਤੀ ਤੇ ਪੰਜ ਮਹੀਨੇ ਪ੍ਰਚਾਰ ਕਰਕੇ ਪਿਛਲੇ ਮਹੀਨੇ ਵਾਪਸ ਆਏ ਹਾਂ। ਅਸੀਂ ਆਪਣੇ ਉਸ ਯੋਧੇ, ਉਸ ਜਰਨੈਲ ਦੇ ਬਾਬਤ ਹੱਕ ਤੇ ਸੱਚ ਦੀ ਲੜਾਈ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਣਾ ਹੈ। ਤੁਸੀਂ ਪਿਛਲੇ ਸਮੇਂ ਦੀਆਂ ਸੱਤਰ ਸਾਲਾਂ ਦੇ ਵਿੱਚ ਸਰਕਾਰਾਂ ਦਾ ਰਾਜ ਵੇਖ ਚੁੱਕੇ ਹੋ। ਗਲੀਆਂ ਨਾਲੀਆਂ ਦੇ ਲਾਰੇ, ਕਣਕ ਦੇ ਚੌਲ ਦੇ ਲਾਰੇ ਲਾ ਲਾ ਕੇ ਇਹਨਾਂ ਨੇ ਸਾਡੀਆਂ ਵੋਟਾਂ ਫ੍ਰੀ ਭਾਣੇ ਲੈ ਲਈਆਂ। ਇਸ ਵਾਰ ਜਿਹੜੀਆਂ ਸਾਡੀਆਂ ਵੋਟਾਂ ਨੇ, ਇਹ ਸਾਡੀ ਜਾਗਦੀ ਜ਼ਮੀਰ ਦਾ ਸਬੂਤ ਹੋਣੀਆਂ ਚਾਹੀਦੀਆਂ ਨੇ। ਤੁਹਾਨੂੰ ਆਪਣੀ ਵੋਟ ਦੀ ਕਦਰ ਹੋਣੀ ਚਾਹੀਦੀ ਹੈ। ਤੁਹਾਡੀ ਇੱਕ ਵੋਟ ਅਸਾਮ ਦੀਆਂ ਜੇਲ੍ਹਾਂ ਦੇ ਬੂਹੇ ਤੇ ਜਿੰਦਰੇ ਤੋੜ ਕੇ ਯੋਧਿਆਂ ਨੂੰ ਬਾਹਰ ਲਿਆ ਸਕਦੀ ਹੈ। ਇਹ ਤੁਹਾਡੀ ਵੋਟ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਇੱਕ ਮੀਡੀਆ ਕਰਕੇ, ਬੁੜੀਆਂ ਦੇ ਵਾਂਗ ਚੁਗਲੀਆਂ ਕਰਕੇ, ਹਾਸੇ ਠੱਠੇ ਸੁਣਾ ਸੁਣਾ ਕੇ ਸਾਡੇ ਪੰਜਾਬ ਦਾ ਮਖੌਲ ਬਣਾਉਂਦੇ ਨੇ। ਕੋਈ ਵੇਲੇ ਸੀ ਇਹ ਫਿਲਮਾਂ ਵਿੱਚ ਸਾਡੇ ਸਿੰਘਾਂ ਦੇ ਬਾਰਾਂ ਵਜੇ ਦਾ ਮਜ਼ਾਕ ਬਣਾਉਂਦੇ ਰਹੇ ਤੇ ਅੱਜ ਸਾਡੇ ਉੱਤੇ ਉਹਨਾਂ ਨਚਾਰਾਂ ਨੇ ਰਾਜ ਕਰਨਾ ਸ਼ੁਰੂ ਕਰ ਦਿੱਤਾ। ਇਹ ਪੰਜਾਬ ਸਾਡੇ ਯੋਧਿਆਂ, ਸੂਰਵੀਰ ਜਰਨੈਲਾਂ ਦੀ ਧਰਤੀ ਹੈ। ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਸਾਜਿਆ ਹੋਇਆ ਪੰਥ ਹੈ। ਸਿਰਿੰਜ ਦੇ ਨਾਲ ਨਸ਼ੇ ਦਾ ਟੀਕਾ ਲਾ ਕੇ ਮਾਵਾਂ ਦੇ ਪੁੱਤ ਮਰ ਜਾਣਾ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜਿਸ ਦਿਨ ਨਸ਼ੇ ਦੀ ਨਸ਼ੇ ਵਾਲੀ ਸਿਰਿੰਜ ਦੀ ਜਗ੍ਹਾ ਤੁਹਾਡੇ ਬੱਚਿਆਂ ਦੇ ਹੱਥਾਂ ਦੇ ਵਿੱਚ ਗੁਟਕਾ ਸਾਹਿਬ ਜੀ ਤੇ ਆਹ ਸ੍ਰੀ ਸਾਹਿਬ ਆਉਣਗੇ ਨਾ, ਤਕਲੀਫ ਸਰਕਾਰ ਨੂੰ ਉਸ ਦਿਨ ਹੁੰਦੀ ਹੈ। ਭਾਈ ਸਾਹਿਬ ਦਾ ਕੀ ਕਸੂਰ ਸੀ? ਸਿਰਫ ਕਸੂਰ ਸੀ ਕਿ ਉਹਨਾਂ ਨੇ ਖਾਲਸਾ ਵਹੀਰ ਸ਼ੁਰੂ ਕਰਕੇ ਜਿਹੜੇ ਨੌਜਵਾਨ ਨਸ਼ਿਆਂ ਵਿੱਚ ਲੱਗ ਚੁੱਕੇ ਸੀ, ਉਹਨਾਂ ਨੂੰ ਸਿੱਧੇ ਰਸਤੇ ਪਾਉਂਦੇ ਹੋਏ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਧੀਆਂ ਤੇ ਪੁੱਤ ਬਣਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਸਾਨੂੰ ਗੁਰਮਰਿਆਦਾ ਤੋਂ ਜਾਣੂ ਕਰਵਾਇਆ। ਦੋਸ਼ ਸੀ ਉਸ ਜਰਨੈਲ ਦਾ ਕੀ ਕਿ ਨਸ਼ਾ ਵੇਚਣ ਵਾਲੇ ਨਹੀਂ ਫੜੇ ਗਏ ਤੇ ਨਸ਼ਾ ਛਡਾਉਣ ਵਾਲੇ ਚੱਕ ਚੱਕ ਕੇ ਜੇਲ੍ਹਾਂ 'ਚ ਭੇਜਤੇ। ਅੱਜ ਹਰ ਮਾਂ ਦਾ ਦਰਦ, ਹਰ ਮਾਂ ਦੀ ਆਵਾਜ਼, ਹਰ ਮਾਂ ਦੀ ਅਰਦਾਸ ਉਸ ਜਰਨੈਲ ਦੇ ਅੰਦਰ ਬੋਲਦੀ ਹੈ। ਮੁੱਲਾ ਰਸ਼ੀਦ ਕਾਬਲ ਦੀ ਧਰਤੀ ਤੇ ਹਾਸ ਰਸ ਦੀਆਂ ਕਵਿਤਾਵਾਂ ਲਿਖਦਾ ਸੀ। ਮੁੱਲਾ ਰਸ਼ੀਦ ਨੇ ਸਹੁੰ ਖਾਧੀ, ਕਹਿੰਦਾ ਮੈਂ ਅੱਜ ਤੋਂ ਬਾਅਦ, ਮੈਂ ਸਹੁੰ ਖਾਨਾ, ਕਹਿੰਦਾ ਅੱਜ ਤੋਂ ਬਾਅਦ ਮੈਂ ਮਾਝੇ ਦੇ ਜਰਨੈਲਾਂ ਦੇ ਨਾਲ ਨਹੀਂ ਲੜ ਸਕਦਾ। ਤੇ ਕਿਸੇ ਨੇ ਪੁੱਛਿਆ, ਕਹਿੰਦਾ ਮੁੱਲਾ ਰਸ਼ੀਦ ਦੱਸ, ਤੂੰ ਆਪਣੀ ਸਹੁੰ ਕਦੇ ਤੋੜ ਸਕਦਾ? ਤੇ ਮੁੱਲਾ ਰਸ਼ੀਦ ਨੇ ਜਵਾਬ ਦਿੱਤਾ, ਕਹਿੰਦਾ ਇੱਕ ਸ਼ਰਤ ਤੇ ਮੈਂ ਸਹੁੰ ਤੋੜ ਸਕਦਾ। ਕਿਹੜੀ? ਕਹਿੰਦਾ ਜੇ ਕੋਈ ਕਾਰੀਗਰ ਮੈਨੂੰ ਐਡਾ ਲੰਮਾ ਬਰਛਾ ਤਿਆਰ ਕਰਕੇ ਦੇਵੇ, ਮੈਂ ਕਾਬਲ ਕੰਧਾਰ ਦੀ ਧਰਤੀ ਤੋਂ ਬੈਠਾ ਮਾਝੇ ਦੇ ਜਰਨੈਲਾਂ ਦੀ ਹਿੱਕ ਵਿੱਚ ਮਾਰ ਦੇਵਾਂ, ਸਾਹਮਣੇ ਜਾ ਕੇ ਮੈਂ ਉਹਨਾਂ ਤੇ ਜੰਗ ਨਹੀਂ ਲੜ ਸਕਦਾ। ਤੇ ਮਾਝੇ ਦੇ ਜਰਨੈਲਾਂ ਦੀ ਕਾਬਲੀਅਤ ਹੈ। ਆਪਾਂ ਸਾਰਿਆਂ ਨੇ ਵੋਟਾਂ ਪਾ ਕੇ ਭਾਈ ਸਾਹਿਬ ਨੂੰ ਜਿਤਾਉਣਾ ਹੈ। ਸਾਡੇ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਅੱਜ ਮਾਂ ਤੇ ਉਸ ਮਾਂ ਦੇ ਨਾਲ ਬਾਕੀ ਮਾਤਾਵਾਂ ਭੈਣਾਂ ਤੁਰੀਆਂ ਹੋਈਆਂ ਨੇ। ਭੈਣੋ, ਤੁਸੀਂ ਸਾਰੀਆਂ ਨੇ ਅੱਗੇ ਹੋ ਕੇ ਲੱਗਣਾ ਹੈ। ਇੱਕ ਮਾਂ ਅੰਮ੍ਰਿਤਧਾਰੀ ਬਣ ਜਾਏ, ਉਹਦਾ ਪੂਰਾ ਪਰਿਵਾਰ ਅੰਮ੍ਰਿਤਧਾਰੀ ਬਣ ਜਾਂਦਾ।
ਬੋਲੇ ਸੋਹਣਿਆ।
ਤੁਸੀਂ ਕੱਲੀਆਂ ਵੋਟਾਂ ਨਹੀਂ, ਉਹਨਾਂ ਯੋਧਿਆਂ ਦੀ ਚੜ੍ਹਦੀ ਕਲਾ ਲਈ ਚੌਪੇ ਸਾਹਿਬ ਜੀ ਦੇ ਪਾਠ ਕਰਕੇ ਰੋਜ਼ ਅਰਦਾਸ ਵੀ ਕਰਨੀ ਹੈ ਕਿ ਸਾਡਾ ਪੰਥ ਕਲਗੀਆਂ ਵਾਲਾ ਚੜ੍ਹਦੀ ਕਲਾ ਵਿੱਚ ਰਹੇ। ਆਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਲਗੀਆਂ ਵਾਲੇ ਦਾ ਪੁੱਤ, ਭਿੰਡਰਾਂ ਵਾਲੇ ਦਾ ਬੱਬਰ ਸ਼ੇਰ, ਸਿੱਖ ਕੌਮ ਦਾ ਆਗੂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰਕੇ ਬਾਹਰ ਆਵੇ। ਜੈਕਾਰੇ ਦਾ ਰੂਪ ਚ ਬਾਹਾਂ ਖੜੀਆਂ ਕਰਕੇ ਤੁਸੀਂ ਸਾਰਿਆਂ ਨੇ ਇਸ ਫਤਿਹ ਦਾ ਜਵਾਬ ਦੇਣਾ। ਬੋਲੇ ਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।